ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬੇਨਤੀ ਹੈ ਕਿ ਆਪਾਂ ਰਈਏ ਦਫ਼ਤਰ ਦੇ ਵਿੱਚ, ਅੰਮ੍ਰਿਤਪਾਲ ਸਿੰਘ ਜੀ ਦੇ ਦਫ਼ਤਰ ਦੇ ਵਿੱਚ ਇਕੱਠੇ ਹੋਏ ਹਾਂ ਔਰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਵੀ ਹੋ ਸਕੇ ਆਪਣੀ ਆਪਣੀ ਮਦਦ ਜਿਸ ਤਰ੍ਹਾਂ ਵੀ ਅਸੀਂ ਕਰ ਸਕਦੇ ਹਾਂ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਪਾਂ ਵੋਟਾਂ ਵਾਸਤੇ ਜ਼ਰੂਰ ਕਰੀਏ। ਤੇ ਨਸਲਾਂ ਨੂੰ ਅਗਰ ਬਚਾਉਣਾ ਆਪਾਂ, ਤੇ ਆਪਾਂ ਨੂੰ ਇਸ ਤਰ੍ਹਾਂ ਦੇ ਯੋਧੇ ਅੱਗੇ ਲੈ ਕੇ ਆਉਣੇ ਪੈਣਗੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪ ਵੀ ਆਪਣੇ ਪਰਿਵਾਰਾਂ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਆਪਾਂ ਮੋਟੀਵੇਟ ਕਰੀਏ ਇਸ ਵਾਸਤੇ ਕਿ ਉਹ ਆਪਣੇ ਯੋਧੇ ਨੂੰ ਜਿਤਾ ਕੇ ਅੱਗੇ ਲਿਆ ਸਕਣ, ਪੋਸਟ ਨੂੰ ਖੜੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਪੂਰਾ ਵੀ ਛੱਡੋ, ਦੂਜਾ ਕੋਈ ਅੰਮ੍ਰਿਤਪਾਲ ਦੇ ਨਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।